SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ CM Bhagwant Mann ਦੇ ਨਾਲ ਮੁਲਾਕਾਤ ਕਰਨਗੇ। ਸਮਾਂ ਮੰਗਿਆ ਜਾ ਰਿਹਾ, ਇੱਕ ਵਫਦ ਜਿਹੜਾ ਆ ਉਹ CM Bhagwant Mann ਦੇ ਨਾਲ ਮੁਲਾਕਾਤ ਕਰਨ ਪਹੁੰਚੇਗਾ ਔਰ ਸਵਾਲ ਜਵਾਬ ਹੋਣਗੇ ਪ੍ਰਦੀਪ ਕਲੇਰ ਦੇ ਮਾਮਲੇ ਦੇ ਵਿੱਚ, ਸੌਦਾ ਸਾਧ ਦੀ ਮੂੰਹ ਬੋਲੀ ਧੀ ਹਨੀਪ੍ਰੀਤ ਦੇ ਮਾਮਲੇ ਵਿੱਚ, ਔਰ ਇਹਨਾਂ ਸਵਾਲਾਂ ਦੇ ਜਵਾਬ CM Bhagwant Mann ਦੇ ਕੋਲੋਂ ਮੰਗੇ ਜਾਣਗੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਬਾਰੇ ਪ੍ਰੈਸ ਕਾਨਫਰੰਸ ਕਰਕੇ ਸਵਾਲ ਚੁੱਕੇ ਨੇ ਔਰ ਕਿਹਾ ਕਿ ਅਸੀਂ ਇੱਕ ਵਫਦ ਬਣਾ ਕੇ CM Bhagwant Mann ਨੂੰ ਮਿਲਾਂਗੇ। ਦਰਅਸਲ 164 ਦੇ ਜਿਹੜੇ ਬਿਆਨਾਂ ਦਾ ਜ਼ਿਕਰ ਹੁੰਦਾ ਹੈ ਜਿਹੜਾ ਪ੍ਰਦੀਪ ਕਲੇਰ ਦਿੰਦਾ ਆ, ਉਹਨਾਂ ਬਿਆਨਾਂ ਦੇ ਵਿੱਚ ਸਾਫ਼ ਲਿਖਿਆ ਜਾਂਦਾ ਹੈ ਕਿ ਹਨੀਪ੍ਰੀਤ ਔਰ ਸੌਦਾ ਸਾਧ ਇਕੱਠਿਆਂ ਰਲ ਕੇ ਇਸ ਵਿੱਚ ਆਪਰੇਟ ਕਰ ਰਹੇ ਸੀ ਔਰ ਹਨੀਪ੍ਰੀਤ ਦਾ ਵੀ ਇਸ ਵਿੱਚ ਦੋਸ਼ ਹੈਗਾ ਆ। ਇਸ ਆਧਾਰ ਦੇ ਉੱਤੇ ਹਨੀਪ੍ਰੀਤ ਦੇ ਖਿਲਾਫ ਕੋਈ ਪਰਚਾ ਕਿਉਂ ਦਰਜ ਨਹੀਂ ਕੀਤਾ ਗਿਆ? ਔਰ ਦੂਜੀ ਗੱਲ, ਪੰਜਾਬ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਬਣਦੀ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ 24 ਘੰਟਿਆਂ ਦੇ ਅੰਦਰ ਅੰਦਰ ਇਸ ਮਾਮਲੇ ਦੇ ਉੱਤੇ ਨਿਬੇੜਾ ਕਰ ਦਿੱਤਾ ਜਾਵੇਗਾ, ਇਨਸਾਫ ਦਵਾ ਦਿੱਤਾ ਜਾਵੇਗਾ, ਪਰ ਅੱਜ ਜਦੋਂ 2.5-3 ਸਾਲ ਲੰਘ ਚੱਲੇ ਨੇ, ਇਸ ਦੇ ਬਾਵਜੂਦ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਉਹ ਅਜੇ ਤੱਕ ਸੈਕਸ਼ਨ ਰਿਪੋਰਟ ਵੀ ਜਾਰੀ ਨਹੀਂ ਕਰ ਸਕੀ। ਇਨਸਾਫ ਦਿਵਾਉਣਾ ਤਾਂ ਬੜੀ ਦੂਰ ਦੀ ਗੱਲ ਹੈ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਸ ਬਾਰੇ CM Bhagwant Mann ਦੇ ਨਾਲ ਮੁਲਾਕਾਤ ਕੀਤੀ ਜਾਵੇਗੀ ਔਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਸਵਾਲ ਚੁੱਕੇ ਜਾਣਗੇ ਔਰ ਪ੍ਰਦੀਪ ਕਲੇਰ ਮਾਮਲੇ ਦੇ ਉੱਤੇ ਵੀ ਸਵਾਲ ਕੀਤੇ ਜਾਣਗੇ ਕਿ ਪ੍ਰਦੀਪ ਕਲੇਰ ਜਿਹੜਾ ਆਪ ਇੱਕ ਦੋਸ਼ੀ ਹੈ ਉਹ ਕਿਸ ਤਰ੍ਹਾਂ ਸ਼ਰੇਆਮ ਇੰਟਰਵਿਊਜ਼ ਦੇ ਰਿਹਾ, ਉਸਦੇ 164 ਦੇ ਬਿਆਨਾਂ ਦੇ ਆਧਾਰ ਦੇ ਉੱਤੇ ਉਸ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਇਹਦਾ ਵੀ ਸਪਸ਼ਟੀਕਰਨ ਦਿੱਤਾ ਜਾਵੇ। ਇੱਥੋਂ ਤੱਕ ਸਵਾਲ ਉੱਠ ਰਹੇ ਹੈ ਕਿ ਪ੍ਰਦੀਪ ਕਲੇਰ ਦਾਅਵਾ ਕਰਦਾ ਹੈ ਕਿ ਇਸ ਸਾਲ ਜਦੋਂ ਉਹਨੂੰ ਗ੍ਰਿਫਤਾਰ ਨਹੀਂ ਸੀ ਕੀਤਾ, ਜਦ ਕਿ ਇਹ ਕਿਹਾ ਜਾ ਰਿਹਾ ਸੀ ਕਿ ਪ੍ਰਦੀਪ ਕਲੇਰ ਫਰਾਰ ਹੈ, ਉਹ ਸ਼ਰੇਆਮ ਡੇਰਾ sirsa ਦੇ ਵਿੱਚ ਆਪਣੇ ਘਰ ਅੰਦਰ ਰਹਿ ਰਿਹਾ ਹੁੰਦਾ। ਉਹ ਕਹਿੰਦਾ ਕਿ ਮੈਂ ਅੰਦਰ ਬਾਹਰ ਵੀ ਬੜੇ ਆਰਾਮ ਦੇ ਨਾਲ ਜਾ ਰਿਹਾ ਹੁੰਦਾ, ਮੈਨੂੰ ਕੋਈ ਵੀ ਤੰਗ ਨਹੀਂ ਕਰਦਾ, ਕੋਈ ਮੈਨੂੰ ਫੜਦਾ ਨਹੀਂ। ਜੇ 3 ਸਾਲਾਂ ਤੱਕ ਉਸ ਪ੍ਰਦੀਪ ਕਲੇਰ ਨੂੰ ਫੜਿਆ ਹੀ ਨਹੀਂ ਗਿਆ ਜਿਹਦੀ ਤਲਾਸ਼ ਕੀਤੀ ਜਾ ਰਹੀ ਸੀ, ਜਿਹੜਾ ਫਰਾਰ ਸੀਗਾ। ਇਹ ਸਾਰੇ ਗੱਲਾਂ ਦੇ ਉੱਤੇ ਸਵਾਲ ਜਿਹੜੇ ਨੇ ਉਹ SGPC ਖੜੇ ਕਰਦੀ ਪਈ ਹੈ ਔਰ ਖਾਸ ਕਰਕੇ ਹਨੀਪ੍ਰੀਤ ਦਾ ਨਾਮ ਵੀ ਉਹਨਾਂ 164 ਦੇ ਬਿਆਨਾਂ ਦੇ ਵਿੱਚ ਹੈ ਜਿਹੜੇ ਪ੍ਰਦੀਪ ਕਲੇਰ ਨੇ ਦਿੱਤੇ ਨੇ, ਉਹਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ, ਇਹ ਵੀ ਸਵਾਲ ਚੁੱਕਿਆ ਗਿਆ। ਖੈਰ, ਕੀ ਕੁਝ ਹੋਰ ਬੋਲੇ ਨੇ ਔਰ ਇਹ ਮੀਟਿੰਗ ਕਦੋਂ ਰੱਖੀ ਜਾਵੇਗੀ, ਆਓ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਹੀ ਜਾਣਦੇ ਹਾਂ।
FIR 63, 117 ਤੇ 128, ਇਹ ਤਿੰਨ ਦੀਆਂ ਤਿੰਨ ਜਿਹੜੀਆਂ FIRs ਆ, ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜ ਆ। ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ, ਇਹ ਮੈਂ ਤਾਂ ਦਰਸਾ ਰਿਹਾ, ਕਈ ਵਾਰੀ ਉਂ ਹੀ ਗੱਲ ਹਵਾ 'ਚ ਚਲਾਈ ਜਾਂਦੇ ਆ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ, 2 ਸਾਲ ਰਹੇ, 3 ਸਾਲ ਰਹੇ, ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ।
ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾਏ ਬੰਦਾ, ਅਪਰੂਵਰ ਬਣ ਜਾਏ। ਪਹਿਲੀ ਤਾਂ ਇਹ ਗੱਲ ਆ ਵੀ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ FIR number 63 ਦੇ ਵਿੱਚ, ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ, ਇੱਕ ਬੋਰਡ ਲੱਗਾ ਆ ਹੁੰਦਾ, 117 ਤੇ 128 ਦੇ ਵਿੱਚ ਉਹ ਜੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕਿਹੜੇ ਗੁੱਝੇ ਭੇਤ ਆ ਕਿ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ, ਦੋਹੇ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਤੇ ਫਿਰ ਉਦੋਂ ਵੱਡੀ ਗੱਲ ਵੀ ਅਪਰੂਵਰ ਆ, ਤੇ ਅਪਰੂਵਰ ਦਾ ਮੂਲਮ ਹੁੰਦਾ ਜਿੰਨਾ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਓਨਾ ਚਿਰ ਬੇਲ ਨਹੀਂ ਦਿੱਤੀ ਜਾਂਦੀ, ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵਾਅਦੇ ਮਾਫ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਹਾਂ। ਤੇ ਇਹ ਕਿਹੜੀ ਸੀ, ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ? ਤੇ ਇੱਕ ਮੇਰਾ ਹੋਰ ਵੀ ਆ, ਜਿੱਲੇ ਕੋਰਟ ਚੋਂ ਵੀ ਵਾਰੰਟ ਜਾਰੀ ਹੁੰਦੇ ਆ ਬੰਦੇ ਦੇ, ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ, ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤੇ ਫੇਰ ਇਹਨੂੰ ਛੱਡ ਦਿੱਤਾ ਜਾਵੇ। ਤੇ ਕੀ ਪੁਲਿਸ ਦੀਆਂ ਅੱਖਾਂ ਬੰਦ, ਕੰਨ ਬੰਦ ਆ ਕਿ ਦੂਏ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਿਫਤਾਰੀ ਨਹੀਂ ਪਾ ਰਹੇ ਸੇਮ ਥਾਣਾ, ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ। ਤੇ ਜਿਹੜੇ ਜੇਲ੍ਹ 'ਚੋਂ ਰਿਹਾਈ ਹੁੰਦੀ ਆ, ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ, ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਹੈ ਉਹ ਸਮਨ ਕੀਤਾ ਜਾਵੇ।
Subscribe to One India channel and never miss an update.